ਲਓ ਜੀ, ਆਪਾਂ ਆਏ ਆ ਜੀ ਮੁੱਦਕੀ ਦੇ ਕੋਲ। ਇਹ ਮੁਰਗੀ ਛੱਡਣ ਬਲੈਕ ਆਸਟ੍ਰਾਲੋਪ ਤੇ ਆਰ I R ਸੀਗੀ, ਠੀਕ ਹੈ ਜੀ। ਸੱਠ ਕੁ ਪੀਸ ਦਾ ਆਰਡਰ ਸੀ ਬਾਈ ਦਾ। ਇਹਦੇ ਕੋਲ ਪਹਿਲਾਂ ਵੀ ਆਪਾਂ ਮੁਰਗੀ ਛੱਡ ਕੇ ਗਏ ਹੋਏ ਆ। ਆਹ farm ਆ ਇਹਨਾਂ ਨੇ ਦੇਖੋ ਬਣਾਇਆ ਹੋਇਆ, ਆਹ farm, ਪਾਣੀ ਦਾ ਵੀ ਸਾਰਾ ਸਿਸਟਮ ਕੀਤਾ ਹੋਇਆ ਵਿੱਚ, ਹਨਾ, ਠੀਕ। ਔਰ ਇੱਧਰ ਇਹਨਾਂ ਨੇ ਜਾਲੀ ਲਾਈ ਹੋਈ ਆ, ਮੁਰਗੀ ਨੂੰ ਪਾਲਕ ਵਗੈਰਾ ਪਾਉਂਦੇ ਆ। ਸੋ ਆਹ ਜਿਹੜੀ ਮੁਰਗੀ ਹੈ, ਇਹ ਆਪਾਂ ਉਹਨਾਂ ਨੂੰ ਛੱਡਣ ਆਏ ਸੀ ਅੱਜ, ਠੀਕ ਹੈ ਜੀ। ਸੋ ਇਹ ਮੁਰਗੀ ਉਹਨਾਂ ਨੂੰ ਆਪਾਂ ਦੇਤੀ ਅੱਜ। ਆਹ ਜਿਹੜੀ ਅੱਗੇ ਮੁਰਗੀ ਹੈ, ਇਹ ਵੀ ਆਪਾਂ ਹੀ ਦਿੱਤੀ ਹੋਈ ਹੈ ਪਹਿਲਾਂ ਇਹਨਾਂ ਨੂੰ। ਚੈੱਕ ਕਰੋ, ਲਓ ਜੀ, ਠੀਕ ਹੈ, ਸੱਠ ਕੁ ਪੀਸ ਬਹੁਤ ਹੀ ਵਧੀਆ। ਤੁਸੀਂ ਵੇਖ ਸਕਦੇ ਆ ਮੁਰਗੀ ਦੀ ਕੰਡੀਸ਼ਨ ਤੁਹਾਨੂੰ ਦੇਖ ਕੇ ਪਤਾ ਲੱਗਦੀ ਹੋਊਗੀ ਮੁਰਗੀ ਹੈਲਦੀ ਹੈ ਕਿ ਕਿਵੇਂ ਹੈ, ਠੀਕ। ਲਓ ਜੀ, ਸੋ ਇਹ ਖੇਤਾਂ ਦੇ ਵਿੱਚ ਬਣਿਆ ਹੋਇਆ farm, ਵੀਰੇ ਨੇ ਨਵਾਂ ਕੀਤਾ ਹੋਇਆ ਕੰਮ ਸਾਰਾ।